ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਗਿਆ ਸੀ ਅਤੇ ਉਹਨਾਂ ਦੇ ਨਾਲ ਲਾਗ ਡਾਟ ਤੇ ਚੱਲ ਰਿਹਾ ਇੱਕ ਪਰਿਵਾਰ ਦੇ ਵੱਲੋਂ ਉਹਨਾਂ ਦੇ ਘਰ ਵੜ ਕੇ ਉਹਨਾਂ ਦੇ ਅੰਦਰ ਪਿਆ ਸਮਾਨ ਦੀ ਭੰਨ ਤੋੜ ਕੀਤੀ ਗਈ ਅਤੇ ਉਹਨਾਂ ਦਾ ਕਹਿਣਾ ਕਿ ਸਾਡੇ ਘਰ ਪਏ ਗਹਿਣਿਆਂ ਦੀ ਵੀ ਚੋਰੀ ਕੀਤੀ ਗਈ। ਇਸ ਤੋਂ ਬਾਅਦ ਉਹਨਾਂ ਨੇ ਪੁਲਿਸ ਦੇ ਅੱਗੇ ਇਨਸਾਫ ਦੀ ਗੁਹਾਰ ਲਗਾਈ। ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਤੇ ਦੋਮਦ ਗੁਰਦੁਆਰੇ ਸੰਧੂ ਕਲੋਨੀ।
ਤੇ ਕੀ ਹੋਇਆ ਕੀ ਰਾਤ?
ਅਸੀਂ ਇਸ ਤਰ੍ਹਾਂ ਹੀ ਕਾਫੀ ਮੁੰਡੇ ਆਏ, ਅਸੀਂ ਘਰੋਂ ਰੂਟੀਨ ਵਾਂਗੂ ਗਏ ਆ ਸ਼ਹੀਦਾਂ ਦੇ, ਤੇ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਦਾ ਟਾਈਮ ਹੈਗਾ ਹੈ ਤੇ ਗਲੀ 'ਚ ਫੋਨ ਆਇਆ ਵੀ ਵੀ ਮਤਲਬ ਤੁਹਾਡਾ ਘਰ ਫਰੰਟ ਦਾ ਤੋੜ ਕੇ ਅੰਦਰ ਵੜ ਗਏ ਆ ਮੁੰਡੇ। ਫਰਿੱਜ, ਅਲਮਾਰੀ ਸਭ ਤੋੜਤਾ। ਅਲਮਾਰੀਆਂ ਖੁੱਲੀਆਂ ਸੀ ਨੋਰਮਲ, ਇਹ ਤਾਂ ਇੱਕੋ ਸੈੱਟ ਹੀ ਵਿਆਹ ਵਾਲਾ ਤੇ ਜਿਹੜਾ ਸਮਾਨ ਜਿਹੜਾ ਕੰਨਾਂ 'ਚ ਵਾਲਾ ਘਰ ਹੀ ਪਿਆ ਹੈ ਤੇ ਬਾਕੀ ਸਾਰਾ ਕੁਛ ਹੀ ਗਲੀ 'ਚ ਸੁੱਟ ਗਏ ਆ। ਟੀਵੀ ਤੋੜ ਗਏ, ਕੋਈ ਚੀਜ਼ ਨਹੀਂ ਘਰ ਦੀ, ਇੱਕ ਵੀ ਚੀਜ਼ ਨਹੀਂ ਛੱਡੀ ਉਹਨਾਂ ਨੇ, ਸਿਰਫ ਅਸੀਂ ਮੌਜੂਦ।
ਕਾਰਨ ਕੀ ਹੈ ਲੜਾਈ ਦਾ? ਕਾਰਨ ਕੀ ਹੈ?
ਕਾਰਨ ਕੀ ਲੱਗਦਾ ਲੜਾਈ ਦਾ?
ਕਾਰਨ ਦੋ ਤਿੰਨ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਝਗੜਾ ਹੋਇਆ ਸੀ ਇਹਦਾ, ਤੇ ਇਹ ਉਸੇ ਚੀਜ਼ ਨੂੰ ਉਹਦਾ ਖਹਿੜਾ ਹੀ ਨਹੀਂ ਛੱਡਦੇ।
ਝਗੜਾ ਕਿਹਦੇ ਨਾਲ ਹੋਇਆ?
ਇਹ ਬੋਬੀ ਹੋਣਾ ਨਾਲ ਝਗੜਾ ਹੋਇਆ ਸੀ ਇਹਦਾ। ਉਦੋਂ ਵੀ ਮੇਰੇ ਘਰ ਪਏ ਸੀ, ਉਦੋਂ ਵੀ ਮੈਂ ਵੀਡੀਓ ਫੁਟੇਜ ਨਿਊਜ਼ ਚੈਨਲ 'ਚ ਦਿੱਤੀ ਸੀ, ਬਕਾਇਦਾ ਥਾਣੇ 'ਚ ਕੰਪਲੇਂਟ ਵੀ ਦੇ ਕੇ ਆਏ, ਵਿਜੇ ਨਗਰ ਥਾਣੇ 'ਚ ਦਰਖਾਸਤ ਅੱਜ ਵੀ ਭਾਵੇਂ ਉੱਤੇ ਪਈ ਹੋਏ।
ਹੂੰ।
ਤੇ ਪਰ ਉਸ ਤੋਂ ਬਾਅਦ ਕੋਈ ਕਾਨੂੰਨ ਬਾਤ ਨਹੀਂ, ਉਹ ਬਸ ਇਹੀ ਕਹਿੰਦੇ ਇਹ ਰੰਜਿਸ਼ ਆਈ ਹੈ, ਉਹ ਗੱਲ ਕਰ ਬਸ ਆਓ ਪਰੇ ਕਰ ਦਿੰਦੇ ਆ। ਰੰਜਿਸ਼ ਹੈਗੀ ਤੇ ਜੋ ਵੀ ਹੈਗਾ ਉਹ ਤੇ ਕਾਰਵਾਈ ਕਰੋ, ਜੇ ਕੁਝ ਕਰਦਾ ਵੀ ਹੈ ਮੁੰਡਾ ਮੇਰਾ, ਕਿਉਂ ਨਹੀਂ ਉਹ ਤੇ ਕਾਰਵਾਈ ਕਰਦੇ?
ਹੂੰ। ਹੁਣ ਹੁਣ ਕੀ ਮੰਗ ਕਰਦੇ ਤੇ ਪ੍ਰਸ਼ਾਸਨ?
ਮੰਗ ਇਹੀ ਹੈ ਜੇ ਜਿਸ ਤਰ੍ਹਾਂ ਸਾਡੇ ਘਰ ਹੈ ਜ- ਹੈ ਦਾ ਸਮਾਨ ਦਾ ਨੁਕਸਾਨ ਹੈ, ਅਲਮਾਰੀਆਂ ਵੇਖੋ ਕਿਰਪਾਨ ਨਾਲ ਪਾੜਤੀਆਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਘਰ ਦਾ?
ਇਹ ਨੁਕਸਾਨ ਤੁਹਾਡੇ ਸਾਹਮਣੇ ਹੀ ਹੈ, ਮੇਰੇ ਖਿਆਲ ਕਰਦਾ ਢਾਈ ਤਿੰਨ ਲੱਖ ਦੇ ਕਰੀਬ ਹੋਣਾ ਹੀ ਜੇ ਮੈਂ ਜੋੜ
ਸਮਝਦੇ ਕਿ ਅਗਰ ਤੁਹਾਡੇ ਚ ਪਰਿਵਾਰ ਚ ਕੋਈ ਘਰ ਹੁੰਦਾ ਤੇ?
ਹੁੰਦਾ ਤਾਂ ਉਹਨਾਂ ਨੇ ਮੈਨੂੰ ਮੈਨੂੰ ਹੀ- ਸਭ ਤੋਂ ਪਹਿਲੇ ਤਾਂ ਮੈਨੂੰ ਹੀ ਚੀਰਨਾ ਸੀ ਇਹਨਾਂ ਨੇ, ਜਿਸ ਤਰ੍ਹਾਂ ਕਿਰਪਾਨਾਂ ਮਾਰ ਕੇ ਇਹਨਾਂ ਨੇ ਫਰਿੱਜ ਤੁਹਾਡੇ ਸਾਹਮਣੇ।
ਇਸ ਬਾਰੇ ਪੁਲਿਸ ਆਈ ਰਾਤੀ? ਕੰਪਲੇਂਟ ਕੀਤੀ ਸੀ ਪੁਲਿਸ ਨੂੰ?
ਇੱਕ ਸੌ ਬਾਰਾਂ ਨੰਬਰ ਤੇ ਮੈਂ ਕੀਤੀ ਸੀ, ਵਿਜੇ ਨਗਰ ਮੈਂ ਗਿਆ ਸੀ ਸਭ ਤੋਂ ਪਹਿਲੇ, ਮੈਨੂੰ ਸਮਝ ਨਹੀਂ ਸੀ ਲੱਗੀ ਕਿੱਥੇ ਜਾਣਾ।
ਅੱਛਾ ਜੀ।
ਵਿਜੇ ਨਗਰ ਜਾ ਕੇ ਮੈਂ ਉਹਨਾਂ ਨੂੰ ਬਸ ਦੱਸਿਆ ਵੀ ਏਦਾਂ ਏਦਾਂ ਹੋਇਆ ਵਾ, ਉਹ ਕਹਿੰਦੇ ਜੀ ਸਾਡੇ ਕੋਲ ਨਹੀਂ ਏਰੀਆ ਹੈਗਾ, ਸਦਰ ਥਾਣੇ ਜਾਓ।
ਹੂੰ।
ਮੈਂ ਕਿਹਾ ਮੇਰੀ ਤਾਂ ਸੁਣਵਾਈ ਨਹੀਂ ਹੋਣੀ ਸਰ। ਬਾਅਦ ਚ ਗਲੀ ਵਾਲੇ ਕਹਿੰਦੇ ਵੀ ਤੁਸੀਂ ਆਨਲਾਈਨ ਕੰਪਲੇਂਟ ਪਾਓ ਇੱਕ ਸੌ ਬਾਰਾਂ ਨੰਬਰ ਤੇ। ਮੈਂ ਉੱਥੇ ਫੋਨ ਕੀਤਾ ਵੀ ਪੀਸੀਆਰ ਵਾਲੇ ਆਏ, ਉਹਨਾਂ ਨੇ ਵੀਡੀਓ ਫੁਟੇਜ ਬਣਾਈ ਹੈ।
ਉਹਨਾਂ ਨੇ ਮੌਕਾ ਵੇਖਿਆ ਸਾਰਾ?
ਮੌਕਾ ਦੇਖਿਆ, ਵੀਡੀਓ ਬਣਾਈ ਹੈ, ਸਤਨਾਮ ਸਿੰਘ ਆਫੀਸਰ ਹੈਗੇ ਸਦਰ ਥਾਣੇ ਦੇ। ਉਹਨਾਂ ਨੂੰ ਕਾਲ ਕੀਤੀ ਹੈ ਵੀ ਅਸੀਂ ਦੇਖ ਲਿਆ ਵਾ ਘਰ ਤੇ ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ ਤੋੜਨ ਵਾਲੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਇਹੀ ਆ ਵੀ ਦੇਖੋ ਜੋ ਸਹੀ ਜੈਨੂਅਨ ਹੈਗਾ ਨਾ ਜੀ, ਉਹ ਡਿਸੀਜਨ ਲੈਣ ਜਿਹੜਾ ਕਿ ਸਾਡੇ ਵੀ ਹੱਕ 'ਚ ਹੀ ਹੋਵੇ। ਜੇ ਤੇ ਮੇਰੇ ਮੁੰਡੇ ਨੂੰ ਲੱਗਦਾ ਕੁਝ ਕੀਤਾ ਹੈ ਗਲਤ ਤੇ ਔਰ ਤੇ ਕਾਨੂੰਨੀ ਕਾਰਵਾਈ ਕਰੋ, ਤੇ ਸਾਡਾ ਕੀ ਦੋਸ਼ ਹੈ? ਸਾਨੂੰ ਕਿਉਂ ਘਸੀਟਦੇ ਪਏ ਨੇ ਆਪਸ ਵਿੱਚ? ਜੇ ਉਹਨਾਂ ਨੂੰ ਲੱਗਦਾ ਵੀ ਇਹ ਗਲਤ ਹੈਗਾ, ਜਿਹਨੇ ਗਲਤ ਕੀਤਾ ਉਹਨੂੰ ਉਹਦੀ ਸਜ਼ਾ ਦਿਓ, ਫੈਮਿਲੀ ਦਾ ਤਾਂ ਕੋਈ ਦੋਸ਼ ਨਹੀਂ ਹੈ।
ਜੀ।
ਪੂਜਾ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਸੰਧੂ ਕਲੋਨੀ ਮਜੀਠਾ ਰੋਡ।
ਕੀ ਹੋਇਆ ਰਾਤ ਇੱਥੇ ਤੁਹਾਡੇ?
ਸਰ, ਪਤਾ ਨਹੀਂ ਹੈ ਕੁਛ, ਮੈਂ ਤੇ ਆਪਣੇ ਹਸਬੈਂਡ ਨਾਲ ਗਈ ਸੀ ਗੁਰ- ਗੁਰਦੁਆਰਾ ਸ਼ਹੀਦਾਂ ਸਾਹਿਬ ਮੱਥਾ ਟੇਕਣ। ਸਾਡੀ ਡੇਲੀ ਦੀ ਰੂਟੀਨ ਹੈਗੀ ਹੈ ਗਊਸ਼ਾਲਾ ਜਾਣਾ, ਮੰਦਿਰ ਜਾਣਾ, ਉਸ ਤੋਂ ਬਾਅਦ ਸ਼ਹੀਦਾਂ ਮੱਥਾ ਟੇਕਣਾ। ਕੱਲ ਵੀ ਆਪਾਂ ਰੂਟੀਨ 'ਚ ਗਏ ਸੀ ਤੇ ਅ ਜਦੋਂ ਆਪਾਂ ਮੱਥੇ ਮੱਥਾ ਟੇਕਣ ਗਏ ਆ ਤੇ ਰਸਤੇ ਵਿੱਚ ਹੀ ਸਾਨੂੰ ਗਲੀ 'ਚੋਂ ਫੋਨ ਆ ਗਿਆ ਕਿ ਤੁਹਾਡੇ ਘਰ ਪੈਂਤੀ ਚਾਲੀ ਮੁੰਡੇ ਆਏ ਹੈ ਤੇ ਉਹਨਾਂ ਨੇ ਬਹੁਤ ਤੋੜ ਭੰਨ ਕਰਤੀ ਹੈ, ਬਾਹਰ ਸਾਰਾ ਸਮਾਨ ਸਾ ਤੁਹਾਡਾ ਬਾਹਰ ਖਿਲਰਿਆ ਹੋਇਆ ਤੇ ਘਰ ਛੇਤੀ ਛੇਤੀ ਤੋਂ ਛੇਤੀ ਘਰ ਆਓ।
ਬਸ ਬਾਕੀ ਸਰ ਘਰ ਆ ਕੇ ਮੈਂ ਵੇਖਿਆ ਆ, ਮੇਰੇ ਗਹਿਣਿਆਂ ਵਾਲਾ ਜਵੈਲਰੀ ਦਾ ਡੱਬਾ ਸਾਰਾ, ਮੇਰੀ ਅਲਮਾਰੀਆਂ, ਸਭ ਕੁਝ, ਫਰਿੱਜ ਵਗੈਰਾ ਸਾ, ਟੀਵੀ, ਐਲਸੀਡੀ ਸਭ ਤੋੜ ਕੇ ਬਾਹਰ ਗਲੀ 'ਚ ਸੁੱਟ ਗਏ ਹੋਏ ਸੀ ਸਰ, ਜਦੋਂ ਮੈਂ ਆ ਕੇ ਦੇਖਿਆ ਤੇ।
ਕੀ ਕਾਰਨ ਕੀ ਹੈਗਾ ਸੀ ਝਗੜੇ ਦਾ?
ਸਰ, ਅੱਜ ਤੋਂ ਦੋ ਸਾਲ ਪਹਿਲੇ ਵੀ ਇਹੀ ਮੁੰਡੇ ਸਾਡੇ ਘਰ ਆਏ ਸੀ।
ਹੂੰ।
ਸਾਡੇ ਘਰ ਉਦੋਂ ਵੀ ਬੜੀ ਤੋੜ ਫੋੜ ਕਰਕੇ ਗਏ ਸੀ, ਉਦੋਂ ਵੀ ਦਾਤਰਾ ਲੈ ਕੇ ਆਏ ਸੀ, ਹਥਿਆਰ ਲੈ ਕੇ। ਤੇ ਮੈਨੂੰ ਉਹੀ ਮੁੰਡੇ ਹੁਣ ਦੁਬਾਰਾ ਆਏ ਆ। ਹੁਣ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ, ਕੀ ਹੈਗਾ, ਪਰ ਸਰ ਮੈਂ ਕਹਿੰਦੀ ਹਾਂ ਕਿ ਜੋ ਵੀ ਹੈਗਾ, ਘਰ ਆਉਣ ਦਾ ਕੀ ਮਤਲਬ ਹੈਗਾ? ਮੇਰੇ ਘਰੋਂ ਇਹ ਜਿਹੜਾ ਸਮਾਨ ਚੁੱਕ ਕੇ ਲੈ ਕੇ ਗਏ ਆ, ਇਹਦੇ ਵਿੱਚ ਸਾ- ਸਾਡਾ ਕੀ ਕਸੂਰ ਹੈਗਾ?
ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਜਿਹੜਾ ਤਾਂ
ਸਾਰਾ ਸਮਾਨ ਤੋੜਿਆ?
ਸਰ, ਮੇਰਾ ਸੈੱਟ ਹੈਗਾ ਹੀ ਪੂਰਾ ਮੇਰੇ ਵਿਆਹ ਦਾ। ਸੈੱਟ ਦੇ ਵਿੱਚ ਮੇਰਾ ਹਾਰ ਹੀ, ਰਿੰਗ ਸੀਗੀ, ਏਅਰਿੰਗ ਹੀ ਤੇ ਮੇਰੀ ਇੱਕ ਚੇਨ ਹੈਗੀ ਸੀ ਦੋ ਤੋਲੇ ਦੀ ਤੇ ਕੰਨਾਂ 'ਚ ਪਾਉਣ ਵਾਲੀਆਂ ਵਾਲੀਆਂ ਸੀ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦਾ ਕਿੰਨ
ਕਿੰਨੇ ਕੇ ਬੰਦੇ ਆਏ?
ਪੈਂਤੀ ਚਾਲੀ ਬੰਦੇ ਹੈਗੇ ਆ ਸਰ, ਕਿਉਂਕਿ ਮੈਂ ਤੇ ਘਰ ਨਹੀਂ ਸੀ ਹੈਗੀ। ਮੈਨੂੰ ਗਲੀ ਵਾਲਿਆਂ ਨੇ ਦੱਸਿਆ ਕਿ ਪੈਂਤੀ ਤੋਂ ਚਾਲੀ ਬੰਦੇ ਹੈਗੇ ਸੀ। ਉਹਨਾਂ ਦੇ ਵਿੱਚੋਂ ਅਹ, ਪੰਜ ਛੇ ਬੰਦਿਆਂ ਦੇ ਸ਼ਾਇਦ ਮੈਨੂੰ ਨਾਮ ਪਤਾ ਹੋਣ, ਬਾਕੀ ਮੈਨੂੰ ਨਹੀਂ ਪਤਾ ਹੈਗਾ ਕੌਣ।
ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸਤਾ? ਪੁਲਿਸ ਨੂੰ ਹੱਥ ਇਤਲਾਹ ਕੀਤੀ ਸੀ?
ਹਾਂਜੀ ਸਰ, ਪੁਲਿਸ ਨੂੰ ਆਪਾਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਸੀ। ਉਹ ਆਏ ਸੀ, ਉਹ ਮੌਕੇ ਤੇ ਸਾਰਾ ਕੁਝ ਦੇਖ ਕੇ ਵੀਡੀਓ ਬਣਾ ਕੇ ਲੈ ਗਏ ਸੀ।
ਹੂੰ।
ਉਹਨਾਂ ਨੇ ਸਾਨੂੰ ਕਿਹਾ ਸੀ ਥਾਣੇ ਜਾ ਕੇ ਤੁਸੀਂ ਆਪਣੀ ਕੰਪਲੇਂਟ ਲਿਖਵਾਓ, ਆਪਾਂ ਲਿਖਵਾ ਆਏ ਹਾਂ।
ਹੁਣ ਮੰਗ ਕੀ ਕਰਦੇ? ਮੰਗ ਕੀ?
ਮੰਗ ਸਰ ਮੈਂ ਇਹੀ ਕਰਦੀ ਹਾਂ ਕਿ ਇਹਦੇ ਵਿੱਚ ਸਾਡਾ ਕੀ ਕਸੂਰ ਹੈਗਾ? ਮੇਰਾ ਚੌਦਾਂ ਪੰਦਰਾਂ ਸਾਲ ਦਾ ਬੇਟਾ ਹੈ, ਉਹ ਸਰ ਹਰ ਵਾਰ ਘਰ ਹੁੰਦਾ ਹੈ। ਸਾਡੀ ਰੂਟੀਨ ਹੈਗੀ ਹੈ, ਅਸੀਂ ਰਾਤ ਨੂੰ ਮੰਦਿਰ, ਗਊਸ਼ਾਲਾ ਵਗੈਰਾ ਜਾਂਦੇ ਹਾਂ। ਮੇਰਾ ਬੇਟਾ ਨਹੀਂ ਜਾਂਦਾ ਮੇਰੇ ਨਾਲ। ਅਗਰ ਸਰ ਉਹ ਕੱਲ ਘਰ ਹੁੰਦਾ ਤੇ ਫਿਰ
ਲੱਗਦਾ ਉਹਦੇ ਨਾਲ ਕੋਈ ਅਨਹੋਣੀ ਹੋ ਸਕਦੀ।
ਹੋ ਸਕਦੀ ਸਰ। ਜਿਹੜੇ ਤੁਸੀਂ ਅਲਮਾਰੀਆਂ ਨੂੰ ਦੇਖੋ ਸਰ, ਲੋਹੇ ਦੀਆਂ ਅਲਮਾਰੀਆਂ ਹੈਗੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਗੇਟ ਤੋੜਿਆ ਮੇਰਾ।
ਥੋੜੀ ਆਈਡੀ ਥੱਲੇ।
ਜਿਹੜੇ ਅਲਮਾਰੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਤਾਰ ਤਾਰ ਕਰ ਸਕਦੇ ਹੋ, ਮੇਰੇ ਬੇਟੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਮੇਰੇ ਹਸਬੰਡ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸਰ।
ਲੱਗਦਾ ਜੇ ਅਗਰ ਤੁਸੀਂ ਘਰ ਹੁੰਦੇ ਤੇ ਜ਼ਿਆਦਾ ਕੁਝ ਹੋ ਸਕਦਾ ਹੈ।
ਤੇ ਤੁਹਾਡੇ ਤਾਂ ਹੁਣ ਪ੍ਰਸ਼ਾ
ਹੋਣਾ ਹੀ ਸਰ, ਬਿਲਕੁਲ। ਜਿਨ੍ਹਾਂ ਨੇ ਗੇਟ ਹੀ ਤੋੜਤਾ ਸਰ, ਉਹਨਾਂ ਨੇ ਸਾਨੂੰ ਛੱਡਣਾ ਸੀ?
ਚਲੋ ਯਾਰ। ਹੂੰ।
ਮੈਨੂੰ ਮੇਰੇ ਬੇਟੇ ਦਾ, ਮੇਰੇ ਬੇਟਾ ਸ- ਸਕੂਲ ਜਾਂਦਾ, ਦੱਸੋ ਮੇਰਾ ਬੇਟਾ ਕਿੱਥੇ ਸੇਫ ਹੈਗਾ? ਮੈਂ ਉਹਨੂੰ ਕਿੱਦਾਂ ਸਕੂਲ ਭੇਜਾਂ? ਇਹ ਦੂਸਰਾ ਚਾਂਸ ਹੋ ਗਿਆ ਸਰ। ਪਿਛਲੀ ਵਾਰੀ ਵੀ ਸਾਡੀ
ਠੀਕ ਹੈ।
ਹੁਣ
ਪਿਛਲੀ ਵਾਰੀ ਵੀ ਕੋਈ ਸੁਣਵਾਈ ਨਹੀਂ ਹੋਈ ਸਰ ਸਾਡੀ, ਆਹ ਦੂਜੀ ਵਾਰੀ ਹੋ ਗਿਆ। ਜਿਹੜਾ ਬੰਦਾ ਆਪਣੇ ਘਰ ਹੀ ਸੇਫ ਨਹੀਂ ਹੈਗਾ, ਉਹ ਕਿੱਥੇ ਜਾਏਗਾ?
ਹੁਣ ਮੰਗ ਕੀ ਕਰਦੇ? ਚਲੋ ਜੀ। ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੀ ਕਰਨੀ ਹੈ, ਜਿਹੜਾ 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 ਵੀ ਕੋਈ ਸਾਡੇ ਘਰ ਆ ਕੇ ਬਾਰ-ਬਾਰ ਇਹ ਨੁਕਸਾਨ ਸਾਡਾ ਕਰਦਾ ਹੈ, ਉਹਨਾਂ ਨੂੰ ਫੜਿਆ ਜਾਵੇ ਸਰ। ਮੈਨੂੰ ਮੈਨੂੰ ਡਰ ਹੈਗਾ, ਮੇਰੇ ਘਰ ਮੇਰੇ ਹਸਬੰਡ ਦਾ ਡਰ ਹੈ, ਉਹ ਜੋਬ ਤੇ ਜਾਂਦੇ ਆ, ਮੇਰਾ ਬੇਟਾ ਸਕੂਲ ਜਾਂਦਾ ਹੈ।
ਠੀਕ।
ਕੱਲ ਨੂੰ ਇਹਨਾਂ ਨੂੰ ਕੁਝ ਹੋਏਗਾ ਤੇ ਇਹਦੀ ਭਰਪਾਈ ਕੌਣ ਕਰੇਗਾ? ਇਹ ਡਕੈਤੀ ਕੀਤੀ ਹੈ ਨਾ ਉਹਨਾਂ ਨੇ ਸਾਡੇ ਘਰ ਆ ਕੇ ਸਰ।
ਤੇ ਜੋਤੀ ਬਾਲਾ ਵੱਲੋਂ ਕੰਪਲੇਂਟ ਆਈ ਸੀ ਰਾਤੀ ਸਾਢੇ ਗਿਆਰਾਂ ਵਜੇ, ਠੀਕ ਹੈ। ਮੌਕੇ ਤੇ ਪੁਲਿਸ ਪਹੁੰਚੀ ਸੀ। ਉਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ, ਜਿਹਦੇ ਕਰਕੇ ਲੜਾਈ ਝਗੜਾ ਹੋਇਆ ਇਹਨਾਂ ਦਾ। ਬਾਕੀ ਵੈਰੀਫਾਈ ਕਰਾਂਗੇ, ਜੋ ਵੀ ਸਾਹਮਣੇ ਆਵੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਉਹਨਾਂ ਨੇ ਕੋਈ ਨਾਮ ਵਗੈਰਾ ਵੀ ਦੱਸੇ ਕੋਈ?
ਨਹੀਂ, ਕੋਈ ਨਾਂ ਨਹੀਂ ਕੋਈ ਦੱਸਿਆ, ਫਿਲਹਾਲ ਪੁੱਛਗਿੱਛ ਜਾਰੀ ਹੈ ਸਾਡੀ।